ਸਰਕਾਰ ਦਾ ਕਹਿੰਦੇ ਫੁੱਫੜੀ ਫਰਾਰ ਆ ਜਿਹਦਾ ਕਹਿੰਦੇ ਭਲਾਮਾਨਸ ਕਿਰਦਾਰ ਆ ਹੁਣ ਗੈਂਗਸਟਰ ਬਦਮਾਸ਼ ਤੇ ਜਿਹੜੇ ਖੜਕੂ ਸੀ ਉਹ ਤਾਂ ਕਹਿੰਦੇ ਆਪਾਂ ਭੱਜਦੇ ਬੜੇ ਆਰੀ ਸੋਨੇ ਦੀ ਪਰ ਫੁੱਫੜ ਜੀ ਭੱਜ ਗਏ ਭੱਜੇ ਕਿਉਂ ਕਿਉਂਕਿ ਫੁੱਫੜ ਦਾ ਕਹਿੰਦੇ ਭਲਾਮਾਨਸ ਕਿਰਦਾਰ ਆ ਤੇ ਕਿੰਨਾ ਕ ਭਲਾਮਾਨਸ ਆ ਇਹਦੀ ਵੀ ਗੱਲ ਹੋਣੀ ਚਾਹੀਦੀ ਆ ਪਰ ਤੁਸੀਂ ਵਹਿਤਰ ਜਾਣਦੇ ਹੋ ਕਿ ਫੁੱਫੜ ਰੋਸਦੇ ਕਿਉਂ ਹੁੰਦੇ ਆ ਦੋ ਕਾਰਨਾ ਕਰਕੇ ਰੋਸਦੇ ਹੁੰਦੇ ਆ ਜਾਂ ਤਾਂ ਕਹਿੰਦੇ ਇੱਜ਼ਤ ਮਾਨ ਘਟ ਹੋਵੇ ਇੱਜ਼ਤ ਮਾਨ ਕਰਾਉਣ ਦੇ ਮਾਰੇ ਰੋਸਦੇ ਹੁੰਦੇ ਆ ਜਾਂ ਫਿਰ ਕਹਿੰਦੇ ਕਿ ਖੁਰਕ ਲੜਦੀ ਹੋਵੇ ਛੇਤਰਖਾਨ ਦੀ ਨਾ ਫਿਰ ਕਹਿੰਦੇ ਫੁੱਫੜ ਇਜਦਮਾਨ ਕਰਾਉਣਾ ਕਿ ਖੌਂਸੜੇ ਖਾਣ ਵਾਲੇ ਤੁਸੀਂ ਬਿਹਤਰ ਜਾਣਦੇ ਹੋ। ਬਾਕੀ ਫੁੱਫੜ ਦੇ ਫੁੱਫੜ ਤਾਂ ਪਹਿਲੀ ਦੱਸ ਗਏ ਸੀ। ਕਹਿੰਦੇ ਕੀ ਐ ਸਾਮ-ਦਾਮ-ਦੰਡ-ਪੇਦ। ਹੁਣ ਅਸੀਂ ਕੀ ਇਹੀ ਵਰਤਨੇ ਆ ਪੰਜਾਬ ਦੇ ਵਿੱਚ। ਸਾਮ ਕੀ ਹੁੰਦਾ ਗੱਲਬਾਤ ਨਹੀਂ ਜਿਹੜੇ ਮੰਨ ਕੇ ਸਾਡੇ ਵਾਲੇ ਉਹ ਵੀ ਮਨਾਲੇ। ਦਾਮ ਕੀ ਹੁੰਦਾ ਜਿਹੜੇ ਖਰੀਦੋ-ਫਰੋਖਤਾਂ ਦੇ ਜਿਹੜੇ ਬਕਾਊ ਸੀ ਜਾਂ ਕਰਾਪਟ ਸੀ ਉਹ ਵੀ ਕੀ ਆ ਉਹਨਾਂ ਦੀ ਜੜ ਥੱਲੇ ਆ ਗਏ। ਤੇ ਦੰਡ ਕਿਹਨਾਂ ਨੂੰ ਦਿੱਤਾ ਪਿਛਲੇ ਟਾਈਮ ਤੇ ਜਿਨ੍ਹਾਂ ਦੇ ਪਰਚੇ ਪਏ ਆ ਆਪਦੇ ਐਮਐਲਏ ਤੇ ਉਹ ਵੀ ਤੁਸੀਂ ਬਿਹਤਰ ਜਾਣਦੇ ਹੋ। ਤੇ ਪੇਦ ਕੀ ਹੁੰਦਾ ਪਾੜ ਕੇ ਰਾਜ ਕਰਨ ਵਾਲਾ ਉਹ ਪਠਾਨ ਮਾਜਰਾ ਸਾਹਿਬ ਵੀ ਦੱਸ ਗਏ ਕਿ ਸਾਨੂੰ ਪਾੜਿਆ ਕਿਵੇਂ ਜਾਂਦਾ ਉਹ ਗੱਲ ਸੱਚੀ ਜ਼ਰੂਰ ਆ ਜਿਹੜੀ ਇਹਨਾਂ ਨੇ ਕਿਹਾ ਆਪ ਹੀ ਦਸਤੀ ਦੇ ਨਾਲ ਆ ਉਹਦਾ ਕਰਦਾਰ ਵੀ ਦੱਸ ਗਏ ਕਹਿੰਦੇ ਮੈਂ ਕੀ ਆ ਕਾਲੀਆਂ ਦਾ ਬਥੇਰੇ ਥਾਲਕੀਆ ਕੌਲੀ ਚੱਟ ਰਿਹਾ ਤੇ ਕਹਿੰਦੇ ਕੀ ਆ ਕਹਿੰਦੇ ਬਾਦਲ ਸਾਹਿਬ ਤੇ ਕੀ ਸੁਖਵੀਰ ਦੀ ਪਾਲਸੀ ਕੀ ਸੀ ਕਹਿੰਦੇ ਵੀ ਇੱਕ ਕੀ ਛੇਤਰਮਾਰਦਾ ਸੀ ਤੇ ਦੂਜਾ ਪਲੂਸ ਲੈਂਦਾ ਸੀ ਤੇ ਦਿੱਲੀ ਵਾਲੇ ਵੀ ਕਹਿੰਦੇ ਕਰਦੇ ਤਾਂ ਇਹੀ ਕੰਮ ਆ ਪਰ ਛੇਤਰਮਰਵਾਉਂਦੇ ਆ ਕਹਿੰਦੇ ਸੀਐਮ ਭਗਵੰਤ ਮਾਨ ਤੋਂ ਤੇ ਪਲੂਸ ਆਪ ਲੈਂਦੇ ਆ ਤੇ ਭਗਵੰਤ ਮਾਨ ਨੂੰ ਐਂ ਲੱਗਦਾ ਵੀ ਸਾਰੀ ਖਾਨੀ ਦਿੱਲੀ ਵਾਲਿਆਂ ਦੇ ਸਕੇ ਆ ਜੇ ਆਪਾਂ ਸਾਰੇ ਦਿੱਲੀ ਵਾਲਿਆਂ ਪਰ ਲੋਕ ਭਗਵੰਤ ਮਾਨਸਾ ਤੇਰੇ ਪਿੱਛੇ ਸੀ ਲੋਕਾਂ ਨੇ ਤੇਰੇ ਮੂੰਹ ਨੂੰ ਵੋਟ ਪਾਈ ਤੇ ਪਠਾਨ ਮਾਜਰਾ ਵੀ ਟਿੰਗ ਟਿੰਗ ਕੇ ਕਹਿੰਦਾ ਵੀ ਅਸੀਂ ਤਾਂ ਖੁਦ ਕੀਆ ਭਗਵੰਤ ਮਾਨ ਕਰਕੇ ਜਿੱਤੇ ਆ ਤੇ ਲੋਕਾਂ ਨੇ ਵੋਟਾਂ ਕਹਿੰਦਾ ਦਿੱਲੀ ਵਾਲਿਆਂ ਨੂੰ ਨਹੀਂ ਪਾਉਣੀਆਂ ਤੇ ਦਿੱਲੀ ਵਾਲਿਆਂ ਨੇ ਡੇਢ ਸਾਲ ਬਾਅਦ ਵੋਟਾਂ ਮੰਗਣ ਵੀ ਨਹੀਂ ਆਉਣਾ ਉਹ ਤਾਂ ਹੋਣੇ ਆ ਕੇ ਖੜੇ ਜਦੋਂ ਸਾਡੇ ਡੁੱਬ ਗਿਆ ਪੰਜਾਬ ਸਾਰਾ ਉਦੋਂ ਨਹੀਂ ਆ ਕੇ ਖੜੇ ਕੋਈ ਬੋਲਿਆ ਪੂਰਾ ਬਿਆਨ ਦਿੱਤਾ ਕਿਸੇ ਨੇ ਪੰਜਾਬ ਵਾਲੇ ਇਹਨਾਂ ਨੂੰ ਬੜਨ ਵੀ ਨਾ ਦਿਓ ਖੜਨ ਵੀ ਨਾ ਦਿਓ ਦਿੱਲੀ ਵਾਲਿਆਂ ਨੂੰ ਜਿੱਥੇ ਆਉਂਦੇ ਆ ਉਥੇ ਜੁੱਤੀ ਲਾ ਕੇ ਕੀ ਆ ਮਗਰ ਪਿਆ ਕਰੋ ਇਹਨਾਂ ਦੇ ਤੇ ਪਠਾਨ ਮਾਜਰਾ ਦੂਜੀ ਗੱਲ ਆਪ ਚੌੜਾ ਹੋ ਕੋਈ ਲੁੱਟ ਖੋਹ ਵਾਲਾ ਕੰਮ ਹੁੰਦਾ ਉੱਥੇ ਕਹਿੰਦਾ ਭਰਾ ਮੈਂ ਆਦਮੀ ਪਾਰਟੀ ਦੇ ਦਿੱਲੀ ਵਾਲੇ ਜਿਹੜੇ ਸੀਗੇ ਨਾ ਉਹ ਮੈਨੂੰ ਯਾਦ ਕਰਦੇ ਸੀ ਕਹਿੰਦਾ ਗੁਜਰਾਤ ਦੇ ਵਿੱਚ ਜਦੋਂ ਛੇਤਰਪੌਲਾ ਕਰਨਾ ਸੀ ਉਦੋਂ ਮੈਨੂੰ ਸੱਦਿਆ ਤੇ ਜਲੰਧਰ ਤੇ ਲੁਧਿਆਣੇ ਦੀ ਬਾਈਲ ਇਕਸ਼ਨ ਜਿੱਥੇ ਵੀ ਡਰ ਹੁੰਦਾ ਸੀ ਜਿੱਥੇ ਕੀ ਹੈ ਕਤਲ ਕਰਨ ਵਾਲੇ ਮੁਜਰਮ ਜਿਹੜੇ ਲੋਕ ਸੀ ਉਹ ਬੈਠੇ ਸੀਗੇ ਉੱਥੇ ਕਹਿੰਦਾ ਕਿ ਮੈਨੂੰ ਧੱਕ ਦਿੰਦੇ ਜਿਹੜੇ ਵੇੜੇ 'ਚ ਕੋਈ ਜਾਂਦਾ ਨਹੀਂ ਸੀ ਕਹਿੰਦਾ ਪ੍ਰਚਾਰ ਕਰਨ ਇਹ ਪਠਾਨ ਮਾਜਰੇ ਦਾ ਆਪ ਦਾ ਕਿਰਦਾਰ ਆ ਜਿਹੜਾ ਉਹ ਖੁਦ ਦੱਸ ਰਿਹਾ ਕਿ ਮੈਂ ਕੀ ਆ ਐਵੇਂ ਨਹੀਂ ਉਹਦੇ ਕਬਜ਼ਿਆਂ ਦੇ ਕੀ ਇਲਜ਼ਾਮ ਲੱਗਦੇ ਮਾਈਨਿੰਗ ਕੇਵਲ ਮਾਫੀ ਹੀ ਆ ਉਹਦੇ ਤੇ ਇੱਕ ਪਰਚਾ ਕਰਵਾਇਆ ਗਿਆ ਸੀਗਾ ਕਾਹਦਾ ਚੇਨੀ ਚੋਰੀ ਦਾ ਇਹ ਪਠਾਨ ਮਾਜਰੀ ਵਰਗੇ ਸਾਰੇ ਵਿੱਚ ਸੀਗੇ ਜਿਹੜੇ ਬੰਦੇ ਦੇ ਘਰੇ ਕਹਿੰਦੇ 5-5 ਲੱਖ ਦੀਆਂ ਪੇਂਟਿੰਗਾਂ ਲੱਗੀਆਂ ਹੋਈਆਂ ਨੇ ਨਾ ਉਹ ਬੰਦੇ ਦੇ ਉੱਤੇ ਕਿ ਇਹ ਚੇਨੀ ਚੋਰੀ ਕਰਨ ਦਾ ਕੀ ਇਹ ਮਾਮਲਾ ਦਰਜ ਕਰਵਾਇਆ ਗਿਆ ਸੀ ਤੇ ਖੁਦ ਚੌੜਾ ਹੋ ਕੇ ਦੱਸ ਰਿਹਾ ਚੈਨਲਾਂ ਦੇ ਕਹਿੰਦਾ 85 ਹਜ਼ਾਰ ਕਨੈਕਸ਼ਨ ਵੀ ਅਸੀਂ ਕੀ ਲਾਤੇ ਸੀ ਉਦੋਂ ਬਾਅਦ ਦਿੱਲੀ ਵਾਲਿਆਂ ਦਾ ਸਮਝੌਤਾ ਹੋ ਗਿਆ ਉਹਨੇ ਮੋਟਾ ਰੁਪਿਆ ਛਕ ਛਕਾ ਲਿਆ ਤੇ ਮੇਰਾ 2 ਕਰੋੜ ਰੁਪਿਆ ਲੱਗਿਆ ਸੀ ਕਹਿੰਦਾ ਉਹ 2 ਕਰੋੜ ਰੁਪਿਆ ਮੈਨੂੰ ਕਹਿੰਦਾ ਮੇਰਾ ਵਾਪਸ ਕਰਤਾ ਇਹ ਵਾਰ 2 ਕਰੋੜ ਲੈ ਕੇ ਚੁੱਪ ਕਰਨ ਵਾਲਾ ਪਠਾਨ ਮਾਜਰਾ ਭਲਾਮਾਨ ਤੁਹਾਨੂੰ ਲੱਗਦਾ ਤੈਨੂੰ ਸ਼ਰਮ ਨਹੀਂ ਆਉਂਦੀ ਗੱਲਾਂ ਕੀ ਕਰਦਾ ਯਾਰ ਕਹਿੰਦਾ ਕਿ ਇਹ ਨੀਲੀਆਂ ਫਿਲਮਾਂ ਮੇਰੇ ਕੋਲੇ ਦਿੱਲੀ ਵਾਲਿਆਂ ਦੀ ਵੀ ਹੈਗੀਆਂ ਨੇ ਓ ਫਿੱਟ ਲਾਣਤਾ ਤੇਰੇ ਤੇ ਵੀ ਇਹ ਜੇ ਬੇਕਾਰਦਾਰੇ ਲੋਕਾਂ ਨੇ ਸਾਢੇ 3 ਸਾਲ ਤੂੰ ਵੀ ਜੁੱਤੀਆਂ ਚੱਟੀਆਂ ਆਪ ਜਿਹੜੇ ਬੰਦਿਆਂ ਦੇ ਪੱਲੇ ਕਿਰਦਾਰ ਹੈ ਨਹੀਂ ਸੀ ਅਸਲ ਦੇ ਵਿੱਚ ਮੇਰੇ ਖਿਆਲ 'ਚ ਬੇਕਾਰਦਾਰੇ ਲੋਕਾਂ ਨੂੰ ਨਾ ਅਸੀਂ ਖੁਦ ਸਿਰ ਤੇ ਬਿਠਾਇਆ ਪਹਿਲਾਂ ਕਿ ਇਹ ਕੈਪਟਨ ਨੂੰ ਸਿਰ ਤੇ ਚੜਾਲਾ ਜਿਹੜਾ ਬੰਦਾ ਸ਼ਰੀਆਮ ਕਿਰਦਾਰ ਦਾ ਕੀ ਹੈ ਗਿਰਿਆ ਹੋਇਆ ਬੰਦਾ ਸੀ ਤੇ ਸ਼ਾਇਦ ਮੈਨੂੰ ਲੱਗਦਾ ਕਿ ਸਾਡੇ ਲੋਕਾਂ ਨੇ ਉਹਨੂੰ ਐਕਸੈ ਇਸੇ ਕਰਕੇ ਭਰਾ ਆਮ ਆਦਮੀ ਪਾਰਟੀ ਵਾਲੇ ਨੇ ਕਰਦਾਰ ਤੋਂ ਗire ਹੋਏ ਲੋਕਾਂ ਨੂੰ ਚੱਕ ਕੇ ਟਿਕਟਾਂ ਦਿੱਤੀਆਂ ਤੇ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਬਣਾਤਾ ਦੇਖਿਆ ਪਿਛਲੇ ਟਾਈਮ 'ਚ ਕਿਹੋ ਜਿਹੇ ਕਾਂਡ ਨਿਕਲ ਕੇ ਆਏ ਆ ਉਹਨਾਂ ਦੇ ਸਾਰੇ ਸੈਕਸ ਸਕੈਂਡਲਾਂ ਦੇ ਵਿੱਚ ਫਸੇ ਨੇ ਤੇ ਜਿਹੜੇ ਨਹੀਂ ਫਸੇ ਉਹਨਾਂ ਦੇ ਵੀ ਕੀ ਐ ਇਹਨਾਂ ਕੋਲੇ ਪ੍ਰੂਫ ਪਏ ਹੋਣਗੇ ਕੁਛ ਦੇ ਦਿੱਲੀ ਵਾਲਿਆਂ ਕੋਲੇ ਪਏ ਤੇ ਦਿੱਲੀ ਵਾਲਿਆਂ ਦੇ ਇਹਨਾਂ ਵਾਲਿਆਂ ਕੋਲੇ ਪਏ ਆ ਇਸੇ ਕਰਕੇ ਕੀ ਐ ਰਲ ਕੇ ਖੇਡਾਂ ਖੇਢੀ ਜਾਂਦੇ ਆ ਜੇ ਐਨਾ ਪਠਾਨ ਮਾਜਰਾ ਸੱਚਾ ਆ ਤਾਂ ਫਿਰ ਕੀ ਐ ਮੈਂ ਕਿਹਾ ਤੂੰ ਸ਼ਰਿਆਮ ਨਸ਼ਰ ਕਰ ਹੋਣ ਕੇ ਨੰਗਾ ਚਿੱਟਾ ਹੋ ਕੇ ਜੇ ਲੜਦੀ ਲੱਗਿਆ ਉਹ ਤਾਂ ਥਾਪੀਆਂ ਮਾਰਦਾ ਕਹਣਾ ਕਿ ਆ ਯੋ ਹੁਣੀ ਕੁਛ ਕਰਦੇ ਫਿਰ ਪਠਾਨ ਮਾਜਰਾ ਵੀ ਕੁਛ ਨਹੀਂ ਕਰਦਾ ਐਵੇਂ ਨਾ ਕਿਤੇ ਪਿੱਛੇ ਗੂਠੇ ਚੱਕਣ ਵਾਲੇ ਸੋਚੀ ਹੋਏ ਪਠਾਨ ਮਾਜਰਾ ਪਤਾ ਨਹੀਂ ਕੀ ਕਰ ਦੂ ਪਰ ਗੱਲ ਸੱਚੀ ਜ਼ਰੂਰ ਕਹਿ ਗਿਆ ਉਹ ਕਹਿੰਦਾ ਇੱਥੇ ਚੱਲਦੀ ਕਿਸੇ ਦਿਨ ਉਹਨਾਂ ਮੰਤਰੀ ਦੇ ਨਾਲ ਕਿਸੇ ਦੀ ਪੁੱਗ ਤੱਕ ਨਾ ਐਸਐਚਓ ਵੀ ਦਿੱਲੀ ਵਾਲੇ ਆਪ ਲਾਉਂਦੇ ਆ ਤੇ ਪੈਸੇ ਇਕੱਠੇ ਕਰੀ ਜਾਂਦੇ ਆ ਉਹ ਇਹ ਗੱਲ ਤਾਂ ਲੋਕ ਵੀ ਜਾਣਦੇ ਆ ਅਸਲ ਵਿੱਚ ਪਠਾਨ ਮਾਜਰੇ ਨੇ ਗੱਲਾਂ ਉਹੀ ਕੀਤੀਆਂ ਜਿਹੜੇ ਲੋਕਾਂ ਦੇ ਢਿੱਡ 'ਚ ਨੇ ਤੇ ਲੋਕਾਂ ਨੂੰ ਸਾਰੀਆਂ ਪਤਾ ਨੇ ਇਸੇ ਕਰਕੇ ਸਾਨੂੰ ਉਹਦੀ ਗੱਲ ਜੱਜ ਦੀ ਜੀ ਆ ਵੀ ਹਾਂ ਯਾਰ ਬੜਾ ਬੰਦਾ ਘੈਂਟ ਆ ਇਹ ਸੱਚੀ ਗੱਲ ਕਹਿਤੀ ਪਰੇ 117 ਹਲਕਿਆਂ ਚ ਜਿਹੜੇ ਹਲਕੇ ਚ ਬੈਠਾ ਨਾ ਉਹ ਤੇ ਹਲਕੇ ਦੇ ਲੋਕਾਂ ਨੂੰ ਪੁੱਛ ਕੇ ਦੇਖੋ ਅਸੀਂ ਦੂਦਰਾਡੇ ਜਿਹੜੇ ਬੈਠਿਆ ਸਾਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਪਰ ਜਿਹੜੇ ਤੁਰਦੇ ਫਿਰਦੇ ਉਹਨਾਂ ਨੂੰ ਦੀ ਹਕੀਕਤ ਦਾ ਵੀ ਪਤਾ ਉਹਦੇ ਕਿਰਦਾਰ ਦਾ ਵੀ ਪਤਾ ਪਰ ਗੱਲਾਂ ਸੱਚੀਆਂ ਬਹੁਤ ਕਰ ਗਿਆ ਇਸ ਕਰਕੇ ਸ਼ਾਬਾਸ਼ੇ ਜਰੂਰ ਮੈਂ ਕਹਿਣਾ ਪਰ ਉਹ ਗੱਲਾਂ ਲੋਕਾਂ ਨੂੰ ਸਾਰੀਆਂ ਹੀ ਪਤਾ ਨਹੀਂ ਤੇ ਉਹ ਗੱਲ ਕਹਿੰਦਾ ਕੀ ਆ ਕਹਿੰਦਾ ਅਫਦਾਲੀ ਨਾਲੋਂ ਵੀ ਵੱਧ ਪੰਜਾਬ ਨੂੰ ਲੁੱਟ ਗਏ ਇਹ ਉਸ ਅਸੀਂ ਚੰਗੀ ਤਰ੍ਹਾਂ ਜਾਣਦੇ ਆ ਪਰ ਲੁੱਟੇ ਦਾ ਪਠਾਨ ਮਾਜਰੇ ਆਰ ਕਹਿੰਦੇ ਰਾਹੀ ਆ ਨਾ ਸਾਰਾ ਬਾਕੀ ਇੱਕ ਗੱਲ ਸਾਫ਼ ਹੈਗੀ ਆ ਵੀ ਜਿਹੜਾ ਇਹਦੇ ਪਰਚਾ ਪਾਇਆ ਗਿਆ ਨਾ ਮਾਕੇ ਹੋ 376 ਲੱਗੀ ਆ ਬਲਾਤਕਾਰ ਦਾ ਪਰਚਾ ਜਿਹੜਾ ਦਰਜ ਹੋਇਆ ਇਹ ਹੁਣ ਦਾ ਨਹੀਂ ਰੌਲਾ ਤਾਂ ਬਹੁਤ ਚਿਰ ਦਾ ਪੈਂਦਾ ਤੁਰਿਆਂਦਾ ਤੁਸੀਂ ਬਿਹਤਰ ਜਾਣਦੇ ਹੋ ਪਰ ਕਹਿੰਦੇ ਕਿ ਇਹ 25 26 ਪਿਛਲੀ ਜਿਹੜੀ ਅਗਸਤ ਸੀ ਉਹਨੂੰ ਕਲੀਅਰ ਹੋ ਗਿਆ ਸੀ ਵੀ ਹੁਣ ਇਹਦੇ ਪਰਚਾ 100% ਪੈਣੀ ਪੈਣਾ ਪ੍ਰੈਸ਼ਰ ਇਹਨਾ ਬਣ ਗਿਆ ਸੀ ਤੇ ਇਹਨੂੰ ਗੱਲ ਦਾ ਪਤਾ ਵੀ ਲੱਗ ਗਿਆ ਸੀ ਉਹ ਪਰਚਾ ਹੁੰਦਾ ਇੱਕ ਤਰੀਕ ਨੂੰ ਦਰਜ ਆ ਪਰ ਉਦੋਂ ਪਹਿਲਾਂ ਕੀ ਇਹਨੇ ਆਪਦੀ ਭੂਮਿਕਾ ਬਣਨੀ ਸ਼ੁਰੂ ਕਰਤੀ ਸੀ ਤੇ ਜਿਸ ਤਰੀਕੇ ਨਾਲ ਗੱਲਾਂ ਕੀਤੀਆਂ ਲੋਕਾਂ ਨੂੰ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਮੇਰੇ ਤੇ ਕਹ ਨਹੀਂ ਤਾਂ ਆਉਂਦਾ ਮੈਂ ਤੁਹਾਡੇ ਨਾਲ ਖੜਾ ਸਾਡੇ ਨਾਲ ਦਾ ਤਾਂ ਖੜਦਾ ਜੇ ਸਾਡੇ 3 ਸਾਲਾਂ ਦਾ ਜਦੋਂ ਨੂੰ ਪਤਾ ਸੀ ਉਹਨਾਂ ਨੇ ਕਰਤੂਤਾ ਪਤਾ ਸੀ ਉਹਨਾਂ ਦੇ ਕਿਰਦਾਰ ਪਤਾ ਸੀ ਉਹ ਉਹਨੂੰ ਦੇ ਨੰਗੇ ਕਰਦਾ ਤੇ ਬੜੀ ਬੇਸ਼ਰਮੀ ਨਾਲ ਕਹਿੰਦਾ ਕੀ ਆ ਕਹਿੰਦਾ ਜਿਹੜੇ ਸਾਨੂੰ ਚੋਰ ਕਹਿੰਦੇ ਆਪ ਕਿਹੜਾ ਸਾਧ ਆ ਇਹ ਬੜੀ ਗੱਲ ਆ ਯਾਰ ਜੇ ਤੂੰ ਚੋਰ ਆ ਇਹਦਾ ਮਤਲਬ ਸਾਧ ਹੀ ਤੇਰੇ ਤੇ ਇਲਜ਼ਾਮ ਲਾ ਸਕਦੇ ਆ ਲੋਕ ਤਾਂ ਸਾਧ ਹੀ ਨੇ ਇਸੇ ਕਰਕੇ ਲੋਕ ਕੀ ਆ ਕਮੈਂਟ ਬਾਕਸਾਂ ਦੇ ਵਿੱਚ ਦੱਸ ਵੀ ਰਹੇ ਆ ਤੇਰੇ ਏਰੀਏ ਦੇ ਖਾਸ ਕਰਕੇ ਦੱਸ ਰਹੇ ਆ ਪਰ ਜ਼ਿਆਦਾਤਰ ਅਸੀਂ ਦੇਖਦੇ ਆ ਇਹਦੇ ਪੱਖ ਦੇ ਕਮੈਂਟ ਕਿਉਂ ਆਉਂਦੀ ਦੇ ਆ ਕਿਉਂਕਿ 116 ਹਲਕਿਆਂ ਦੇ ਲੋਕ ਜਿਹੜੇ ਕੀ ਅਣਜਾਣ ਬੈਠੇ ਆ ਉਹ ਆਮ ਆਦਮੀ ਪਾਰਟੀ ਤੋਂ ਤਪੇ ਹੋਏ ਆ ਇਨੇ ਟਾਈਮ ਉਹ ਜਾਂ ਚੁਣ ਲਿਆ ਜਦੋਂ ਲੋਕ ਆਮ ਆਦਮੀ ਪਾਰਟੀ ਤੇ ਆ ਹੜਾਂ ਦੇ ਕਰਕੇ ਇੰਨਾ ਕਿ ਲੋਕਾਂ ਦੇ ਅੰਦਰ ਸੇਕ ਆ ਉਹ ਕਢਾਉਂਦਾ ਜਰੀਆ ਪਠਾਨ ਮਾਜਰਾ ਬਣ ਗਏ ਇਸੇ ਕਰਕੇ ਲੋਕਾਂ ਨੂੰ ਉਹ ਮਸੀਹਾ ਲੱਗੀ ਜਾਂਦਾ ਕਿਸੇ ਵੀ ਸਮਾਜ ਸੇਵੀ ਦਾ ਕਿਸੇ ਵੀ ਲੀਡਰ ਦਾ ਕਰਦਾਰ ਜੇ ਪਤਾ ਕਰਨਾ ਤਾਂ ਉਹ ਏਰੀਆ 'ਚ ਜਾ ਕੇ ਪਤਾ ਕਰੋ ਬਾਕੀ ਐਡਾ ਭਲਾ ਮਾਨਸੀ ਨਾ ਸਭ ਤੋਂ ਵੱਡਾ ਮਸਲਾ ਲੈਂਡ ਪੋਲਿੰਗ ਵਾਲਾ ਹੋ ਕੇ ਹਟਿਆ ਉੱਥੇ ਉਹ ਕਿੱਥੇ ਸੀ ਉਦੋਂ ਨਾ ਪੰਜਾਬ ਦੇ ਹੱਕ 'ਚ ਖੜ ਗਿਆ ਉਦੋਂ ਨਾ ਬੋਲ ਪਿਆ ਬਾਕੀ ਹੁਣ ਇਲਜ਼ਾਮ ਕਿਤੇ ਲਾਉਂਦਾ ਕ੍ਰਿਸ਼ਨ ਕੁਮਾਰ ਤੇ ਆ ਮਹੀਨਾ ਡੇਢ ਮਹੀਨਾ ਪਹਿਲਾਂ ਸਰਕਾਰ ਹੀ ਸਫਤਾ ਕਰਦੀ ਸੀ ਸਰਕਾਰ ਦੇ ਇੱਕੋ ਕੰਮ ਨੂੰ ਸਰਕਾਰ ਨੇ ਭਾਈ ਪਾਣੀ ਜ਼ਰੂਰ ਕੀਤਾ ਨਹਿਰੀ ਪਾਣੀ ਲੋਕਾਂ ਤੱਕ ਪਹੁੰਚਦਾ ਕੀਤਾ ਬੜੇ ਲੋਕਾਂ ਨੇ 40 40 ਸਾਲ ਬਾਅਦ 45 45 50 50 ਸਾਲਾਂ ਬਾਅਦ ਪਾਣੀ ਦਾ ਮੂੰਹ ਦੇਖਿਆ ਨਹਿਰੀ ਪਾਣੀ ਦਾ ਉਹਦਾ ਸੇਰਾ ਜਿਹੜਾ ਕ੍ਰਿਸ਼ਨ ਕੁਮਾਰ ਨੂੰ ਜਾਂਦਾ ਇਹ ਲੋਕ ਵੀ ਵਹਿਤਰ ਜਾਣਦੇ ਜਿੱਥੇ ਕੀ ਆ ਪਾਣੀ ਅਪੜਿਆ ਪਰ ਅੱਜ ਸਾਰਾ ਨਾਲਾ ਕੀ ਆ ਉਹਦੇ ਝਾੜ ਨੂੰ ਫਿਰਦੇ ਆ ਹੁਣ ਬੀਬੀ ਐਮਬੀ ਦੇ ਉੱਤੇ ਕ੍ਰਿਸ਼ਨ ਕੁਮਾਰ ਨਹੀਂ ਬੈਠਾ ਪੌਂਗ ਟਾਈਮ ਦੇ ਉੱਤੇ ਕ੍ਰਿਸ਼ਨ ਕੁਮਾਰ ਚੜਿਆ ਬੈਠਾ ਤੇ ਨਾ ਗੋਵਿੰਦ ਸਾਗਰ ਜਿਹੜਾ ਹੈਗਾ ਤਾਂ ਹਨਾ ਉਹਦੇ ਉੱਤੇ ਕ੍ਰਿਸ਼ਨ ਕੁਮਾਰ ਬੈਠਾ ਉੱਥੇ ਮਿਸਮੈਨੇਜਮੈਂਟ ਜਿਹੜੀ ਹੈਗੀ ਆ ਪਰ ਸਰਕਾਰ ਦੀ ਸਭ ਤੋਂ ਵੱਡੀ ਨੁਕੀ ਹੀ ਇਹ ਹੈ ਵੀ ਹੜ੍ਹਾਂ ਦੇ ਨਾਂ ਦੇ ਉੱਤੇ ਡੱਕੇ ਨਹੀਂ ਕੀਤਾ ਜਿਹੜਾ ਕਿ ਇਹ ਪਹਿਲਾਂ ਪ੍ਰਬੰਧ ਹੋਣੇ ਚਾਹੀਦੇ ਸੀ ਉਹ ਨਹੀਂ ਕਰ ਸਕੀ ਸਰਕਾਰ ਤੇ ਰਿਮੋਟ ਸੈਂਸਿੰਗ ਦੇ ਰਾਹੀਂ ਲਗਭਗ ਸਾਰੇ ਅੰਦਾਜ਼ੇ ਇਹਨਾਂ ਨੂੰ ਕਲੀਅਰ ਹੋ ਗਏ ਸੀ ਤੇ ਇਹਨਾਂ ਨੂੰ ਲਗਭਗ ਰੋਜ਼ ਉੱਥੇ ਡੈਮਾਂ ਦੇ ਪਾਣੀ ਦਾ ਲੈਵਲ ਦਾ ਪਤਾ ਲੱਗਦਾ ਸੀ ਪੰਜਾਬ ਸਰਕਾਰ ਨੂੰ ਉਹ ਦਿਨ ਦਾ ਕੀ ਹੈ ਮੈਂ ਕਿਹਾ ਐਡਵਾਂਸ ਚ ਰੌਲਾ ਪਾਉਣ ਲੱਗ ਜਾਂਦੇ ਪਿੰਡਾਂ ਦੇ ਵਿੱਚ ਬੈਠੇ ਲੋਕਾਂ ਨੂੰ ਪਤਾ ਲੱਗਦਾ ਸੀ ਹਿਮਾਚਲ ਦੇ ਵਿੱਚ ਬੱਦਲ ਫੱਟੀ ਜਾਂਦੇ ਆ 20 25 ਦਿਨ ਪਹਿਲਾਂ ਉਹ ਪਾਣੀ ਸਾਰਾ ਉਹਨਾਂ ਦਾ ਡੈਮਾਂ ਕਿ ਸੀ ਉਹਨਾਂ ਦਾ ਤੁਸੀਂ ਕੀ ਰੌਲਾ ਕਿਉਂ ਨਾ ਪਾਉਣ ਲੱਗੀਆਂ ਸਰਕਾਰ ਇਸ ਕਰਕੇ ਨਲਾਇਕੀ ਸਰਕਾਰ ਦੀ ਪੂਰੀ ਆ ਪਰ ਮੈਂ ਹੁਣ ਇੱਕ ਗੱਲ ਕਹਿਣਾ ਕਿ ਜਿਹੜੀ ਆ ਸਿਆਸਤ ਖੇਡੀ ਜਾ ਰਹੀ ਆ ਜਿਹਨਾਂ ਦਿੱਲੀ ਵਾਲਿਆਂ ਦੀ ਕੋਈ ਵੱਡੀ ਸਿਆਸਤ ਆ ਜਾਂ ਫਿਰ ਪਠਾਨ ਮਾਜਰਾ ਆ ਆਪ ਦਾ ਜਿਹੜਾ ਪ੍ਰਸ਼ਟਾਚਾਰਾ ਨੂੰ ਲੁਕੋ ਕੇ ਗਾਹਾਂ ਕੀਆ ਸਿਆਸੀ ਜਿਹੜੀ ਜ਼ਮੀਨ ਤਲਾਸ਼ਣ ਨੂੰ ਫਿਰਦਾ ਜਿਹੜੀ ਆਪ ਤੋਂ ਖੁੱਸ ਚੁੱਕੀ ਆ ਤੇ ਅਖੀਰ 'ਚ ਮੈਂ ਇਹੀ ਕਹੂੰ ਕਿ ਕਾਂ ਕਾਂ ਹੁੰਦਾ ਤੇ ਕੁੱਕੜ ਕੁੱਕੜ ਹੁੰਦਾ ਸਰਕਾਰ ਆਪ ਦੀ ਥਾ ਫੁੱਫੜ ਫੁੱਫੜ ਹੁੰਦਾ